ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਨਿੱਜੀਕਰਨ ਦਾ ਮੁਫਾਦ ਕਿਹਨੂੰ ਕਹਿੰਦੇ ਨੇ, ਨਿੱਜੀਕਰਨ ਦੇ ਕੀ ਨੁਕਸਾਨ ਨੇ, ਕੀ ਨਿੱਜੀਕਰਨ ਦੇ ਨਾਲ ਸਾਡੇ ਤੇ ਪ੍ਰਭਾਵ ਪੈਂਦਾ ਹੈ? ਅਸੀਂ ਕਹਿੰਦੇ ਆ ਵੀ ਕੋਈ ਵੀ ਚੀਜ਼ ਹੈ ਤਾਂ ਨਿੱਜੀਕਰਨ ਹੋ ਗਿਆ, ਮੰਨ ਲਓ ਪੰਜਾਬ ਰੋਡਵੇਜ ਪ੍ਰਾਈਵੇਟ ਹੱਥਾਂ 'ਚ ਚਲੀ ਗਈ, ਹਨਾ, ਕੀ ਹਾਲ ਹੋਊਗਾ? ਬਿਜਲੀ ਬੋਰਡ ਪ੍ਰਾਈਵੇਟ ਕਰਤਾ ਤਾਂ ਕੀ ਹਾਲ ਹੋਊਗਾ, ਹਨਾ? ਕੋਈ ਸਰਕਾਰੀ ਅਦਾਰਾ ਜਿਹੜਾ ਪ੍ਰਾਈਵੇਟ ਹੋ ਗਿਆ ਤਾਂ ਕੀ ਹਾਲ ਹੋਊਗਾ? ਫਿਰ ਜਿਹਦੇ ਕੋਲੇ ਚਲਿਆ ਜਾਊਗਾ, ਉਹ ਆਪਦੀ ਮਨਮਰਜ਼ੀ ਨਾਲ ਚਲਾਊ ਸਾਰਾ ਕੁਝ, ਸਾਰੀ ਮਨਮਰਜ਼ੀ ਨਾਲ ਹੋਣਾ। ਤਾਂ ਮੈਂ ਤੁਹਾਨੂੰ ਉਦਾਹਰਨ ਦੇਣ ਲੱਗਿਆ। ਤੁਸੀਂ ਦੇਖਿਆ ਹੋਣਾ ਅੰਬਾਨੀਆਂ ਦੇ ਮੁੰਡੇ ਦਾ ਵਿਆਹ ਹੋਇਆ, ਉਹ ਜਿਹੜਾ ਭਾਰਾ ਜਿਹਾ, ਹਨਾ, ਜਸਟਨ ਬੀਬਰ ਗਾ ਕੇ ਗਿਆ। 85 ਕਰੋੜਾਂ ਦੇ ਜਸਟਨ ਬੀਬਰ ਨੇ ਲਿਆ, ਐ ਪੈਂਟ ਆਪਦੀ ਥੱਲੇ ਨੂੰ ਖਿਸਕਾ ਲਈ, ਕੱਛਾ ਦਿਖਾਉਣ ਦਾ ਹੀ 85 ਕਰੋੜ ਲੈ ਗਿਆ। ਹੁਣ ਉਹ ਤੁਹਾਡੇ ਸਿਰੋਂ ਕਿਵੇਂ ਕੱਢਿਆ ਗਿਆ? ਤੁਹਾਨੂੰ ਮਿੱਠੇ ਜ਼ਹਿਰ ਤੇ ਕਿਵੇਂ ਲਾਉਂਦੇ ਨੇ ਇਹ ਬਿਜ਼ਨਸਮੈਨ, ਤੁਹਾਨੂੰ ਮਿੱਠੇ ਜ਼ਹਿਰ ਤੇ ਕਿਵੇਂ ਲਾਉਂਦੇ ਨੇ, ਇਹ ਮੈਂ ਗੱਲ ਦੱਸਣ ਜਾ ਰਿਹਾ। ਤੁਹਾਨੂੰ ਯਾਦ ਹੋਣਾ ਹੈ ਜਦੋਂ ਜੀਓ ਚੱਲਿਆ, ਜਦੋਂ ਜੀਓ ਚੱਲਿਆ ਤਾਂ ਸਭ ਤੋਂ ਪਹਿਲਾਂ ਇਹਨਾਂ ਨੇ ਜੀਓ ਦੇ ਸਿਮ, ਜੀਓ ਦਾ ਰੀਚਾਰਜ ਬਿਲਕੁਲ ਮੁਫਤ 'ਚ ਦਿੱਤਾ, ਬਿਲਕੁਲ ਫ੍ਰੀ 'ਚ ਦਿੱਤਾ। ਯਾਦ ਆ ਆਪਾਂ ਸਾਰੇ ਜੀਓ ਜੀਓ, ਉਦੋਂ ਅਸੀਂ ਬੜਾ ਰੌਲਾ ਪਾਇਆ, ਓਏ ਨਿੱਜੀਕਰਨ ਹੋ ਜੂ, ਓਏ ਇਹ ਫ੍ਰੀ 'ਚ ਦਾ ਲਾਲਚ ਦੇਣਗੇ, ਫ੍ਰੀ ਦੀ ਚਾਟ ਤੇ ਲਾਉਣਗੇ। ਇਹਦੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ, ਜਿਹੜੀਆਂ ਮੁਫਤ ਚੀਜ਼ਾਂ ਦਿੰਦੇ ਨੇ ਉਹਨਾਂ ਦਾ ਕੀ ਨੁਕਸਾਨ ਆ, ਤੁਹਾਨੂੰ ਉਹ ਵੀ ਪਤਾ ਲੱਗ ਜੂਗਾ, ਹੈਨਾ। ਮੁਫਤ 'ਚ ਮੰਨ ਲਓ ਆਟਾ, ਦਾਲ, ਪਾਣੀ, ਬਿਜਲੀ ਸਾਨੂੰ ਮੁਫਤ ਦੇ ਰਹੇ ਨੇ, ਉਹਦੇ ਕੀ ਨੁਕਸਾਨ ਨੇ, ਉਹ ਵੀ ਤੁਹਾਨੂੰ ਨਾਲ ਹੀ ਨਾਲ ਪਤਾ ਲੱਗ ਜੂ। ਜੀਓ ਫ੍ਰੀ 'ਚ ਆਇਆ, ਉਸ ਤੋਂ ਬਾਅਦ ਇਹਨਾਂ ਨੇ 49 ਰੁਪਏ ਦਾ ਕਰਤਾ। ਆਪਾਂ ਕਿਹਾ ਕੋਈ ਨਹੀਂ, 49 ਹੀ ਆ, 50 ਹੀ ਆ। ਫਿਰ 49 ਤੋਂ 99 ਰੁਪਏ ਹੋਇਆ, ਯਾਦ ਹੋਊਗਾ। 99 ਤੋਂ ਇਹ ਚਲਾ ਗਿਆ 149 ਕਰਤਾ, 149 ਚੋਂ 199 ਹੋਇਆ, ਫਿਰ 249 ਹੋਇਆ, ਫਿਰ 299 ਹੋਇਆ, ਫਿਰ ਸਿੱਧਾ 100 ਵਧਿਆ, 399 ਕੀਤਾ, ਫਿਰ 499 ਹੋਇਆ। ਆਪਾਂ ਕਿਹਾ ਯਾਰ 499 ਚੱਲ ਬਾਕੀਆਂ ਨਾਲੋਂ ਸਸਤਾ, 50-100 ਰੁਪਈਆ। ਫਿਰ 599 ਹੋਇਆ, 699 ਤੇ ਹੁਣ 720 ਰੁਪਏ ਦਾ ਹੋ ਗਿਆ ਰੀਚਾਰਜ 2 GB ਵਾਲਾ ਜਿਹੜਾ ਆਪਾਂ ਪਵਾਉਂਦੇ ਆ। ਪਹਿਲਾਂ ਮੁਫਤ ਚ ਆਇਆ, ਫ੍ਰੀ ਚ ਆਇਆ, ਹੈਨਾ। 5 ਸਾਲਾਂ ਦੇ ਵਿੱਚ 1400% ਦੀ ਵਾਧਾ ਹੋ ਗਿਆ। ਮੁੰਡੇ ਦਾ ਵਿਆਹ ਕੀਤਾ, ਜਸਟਨ ਬੀਬਰ ਨੂੰ ਸੱਦਿਆ, ਹਾਲੀਵੁੱਡ ਵਾਲੇ ਕਿੰਨੇ ਆਏ ਆ, ਕਿੰਨੇ ਨਹੀਂ, ਆਪਣੇ ਬਾਲੀਵੁੱਡ ਵਾਲੇ ਆਏ, ਪੰਜਾਬ ਵਾਲੇ, ਬਾਲੀਵੁੱਡ ਵਾਲੇ ਗਏ। ਕਹਿਣ ਦਾ ਮਤਲਬ ਤੁਹਾਨੂੰ ਚਾਟ ਤੇ ਲਾਇਆ ਮੁਫਤ ਦੀ ਤੇ, ਯਾਦ ਕਰੋ, ਮੁਫਤ ਦੀ ਚਾਟ ਤੇ ਲਾ ਕੇ ਅੱਜ 720 ਰੁਪਏ ਦਾ, 1400% ਦਾ ਵਾਧਾ। ਬਿਜ਼ਨਸ ਉਹਨਾਂ ਦਾ ਕਿੰਨਾ ਤਾਂਹ ਗਿਆ, ਆਈਡੀਆ ਲਾ ਸਕਦੇ ਹੋ? ਜ਼ੀਰੋਆਂ ਨਹੀਂ ਲੱਗਣੀਆਂ ਪੰਜਾਬੀਓ ਤੁਹਾਡੇ ਤੋਂ। ਇਦਾਂ ਹੀ ਤੁਹਾਨੂੰ ਇਹਨਾਂ ਨੇ ਚਾਟ ਤੇ ਲਾਇਆ, ਬਿਜਲੀ ਮੁਫਤ, ਪਾਣੀ ਮੁਫਤ, ਪਾਣੀ ਦੇ ਦੇ ਮੁਫਤ, ਸਾਡਾ ਧਰਤੀ ਹੇਠਲਾ ਪਾਣੀ ਘਟ ਗਿਆ। ਇਦਾਂ ਹੀ ਨਿੱਜੀਕਰਨ ਦੇ ਨੁਕਸਾਨ ਨੇ ਇਹ। ਮੰਨ ਲਓ ਕਿਸੇ ਵੀ ਮਹਿਕਮੇ ਨੂੰ, ਬਿਜਲੀ ਬੋਰਡ ਨਿੱਜੀਕਰਨ ਕਰਤਾ, ਅਗਲੇ ਆਪਦੀ ਚਲਾਉਣਗੇ। ਅਸੀਂ ਤਾਂ ਜੀ 20 ਰੁਪਏ ਯੂਨਿਟ ਦੇਣੀ ਆ, ਲੈਣੀ ਆ ਲਓ, ਨਹੀਂ ਬਾਹਰ ਚਲੋ, ਕੀ ਕਰੋਗੇ? ਇਦਾਂ ਹੀ ਰੋਡਵੇਜ ਪ੍ਰਾਈਵੇਟ ਹੋ ਗਈ, ਉਹ ਆਪਦੇ ਮਨਮਰਜ਼ੀ ਦੇ ਰੇਟ ਤੈਅ ਕਰਨਗੇ। ਹੁੰਦਾ ਹੀ ਆਪਣੇ ਨਾਲ, ਆਪਾਂ ਦੇਖਿਆ ਹੀ ਹੈ ਯਾਰ। ਆਟਾ ਆਪਣਾ ਲੈ ਲਓ, ਕਣਕ ਦਾ ਆਟਾ ਪਿਹਾਉਂਦੇ ਆ, ਤੇ ਆ ਜਿਹੜੇ ਬ੍ਰਾਂਡ ਦੇ ਆਉਂਦੇ ਨੇ ਇਹ ਲੈ ਲਓ। ਅਸੀਂ ਸਾਰੇ ਫਸੇ ਆ। ਉਹ ਜੀਓ ਫ੍ਰੀ ਚ ਦਿੰਦਾ, ਉਹ ਲੈ ਲਓ ਫ੍ਰੀ ਚ ਸਿਮ, ਕੀ ਮਾੜਾ, 2 ਮਹੀਨੇ ਨੈਟ ਫ੍ਰੀ, ਐਂ ਫ੍ਰੀ ਲੈ ਕੇ ਅੱਜ ਆ ਕੇ ਉਹਨਾਂ ਨੇ ਤੁਹਾਡੇ ਸੋਟਾ ਮਾਰਿਆ। ਨਿੱਜੀਕਰਨ ਦਾ ਨੁਕਸਾਨ ਇਹ ਹੈ ਪੰਜਾਬੀਓ, ਮੁਫਤ ਦੀਆਂ ਚੀਜ਼ਾਂ ਦਾ ਨੁਕਸਾਨ ਇਹ ਹੈ। ਇਸ ਲਈ ਆਓ ਅਸੀਂ ਆਪਣੇ ਸਰਕਾਰੀ ਅਦਾਰਿਆਂ ਨੂੰ ਸਟਰੋਂਗ ਕਰਨ, ਤਾਕਤਵਰ ਬਣਾਉਣ ਦੇ ਵੱਲ ਹੋਈਏ ਅਤੇ ਇਹਨਾਂ ਦਾ ਖਹਿੜਾ ਛੱਡ ਕੇ ਅਸੀਂ ਉਸ ਰਾਹ ਤੇ ਚੱਲੀਏ ਜਿੱਥੇ ਸਾਡਾ ਕੋਈ ਫਾਇਦਾ ਹੋਵੇ। BSNL ਇੱਕ ਸਰਕਾਰੀ ਕੰਪਨੀ ਹੈ, ਉਹ ਵਿਚਾਰੀ ਕਿੱਥੇ ਖੜੀ ਹੈ ਤੇ ਜੀਓ ਵਾਲੇ ਅੱਜ ਕਿੱਥੇ ਨੇ।
ਕਿ BSNL ਜਿਨ੍ਹਾਂ ਦੀ ਹੈ, ਉਹ ਜਸਟਿਨ ਬੀਬਰ ਵਰਗੇ ਨੂੰ 80 ਕਰੋੜ ਦੇ ਕੇ ਸੱਦ ਲੈਣਗੇ? ਉਹ ਮੋਟੇ ਜਿਹੇ ਵਿਆਹ ਤੇ 80 ਕਰੋੜ ਦੇ ਕੇ ਜਸਟਿਨ ਬੀਬਰ ਨਿੱਕਰੀ ਇੱਕ ਅੱਛਾ ਦਿਖਾਇਆ, ਨਿੱਕਰ ਥੱਲੇ ਨੂੰ ਕਰਕੇ ਐਂ ਕਰਕੇ ਲੈ ਗਿਆ। ਇਸ ਲਈ ਆਓ ਨਿੱਜੀਕਰਨ ਤੋਂ ਬਚੀਏ। ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।